ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਕੈਨੇਡਾ ਦੀ ਇਮੀਗ੍ਰੇਸ਼ਨ ਦੀ ਕਹਾਣੀ ਵਿੱਚ ਇੱਕ ਬਹੁਤ ਹੀ ਦਿਲਚਸਪ ਮੋੜ ਤੇ ਗੱਲ ਕਰਨੀ ਆ। ਪਿਛਲੇ ਕੁਝ ਟਾਈਮ ਤੋਂ ਆਪਾਂ ਦੇਖਿਆ ਕਿ ਕੈਨੇਡਾ ਨੇ ਇਮੀਗ੍ਰੇਸ਼ਨ ਤੇ ਕਾਫੀ ਸਖਤੀ ਕੀਤੀ, ਮਤਲਬ ਇੱਕ ਤਰ੍ਹਾਂ ਨਾਲ ਦਰਵਾਜ਼ੇ ਬੰਦ ਹੋਣ ਵਾਲੀ ਗੱਲ ਹੋ ਗਈ ਸੀ। ਪਰ ਹੁਣ ਸਾਡੇ ਕੋਲ ਇੱਕ ਲੇਖ ਆਇਆ ਜਿਹੜਾ ਦੱਸ ਰਿਹਾ ਕਿ 2026 ਲਈ ਕੁਝ ਵੱਡੇ ਐਲਾਨ ਹੋਏ ਨੇ ਤੇ ਇਹ ਐਲਾਨ ਇਸ਼ਾਰਾ ਕਰ ਰਹੇ ਨੇ ਕਿ ਕੁਝ ਖਾਸ ਲੋਕਾਂ ਲਈ ਇਹ ਖਿੜਕੀਆਂ ਸ਼ਾਇਦ ਦੁਬਾਰਾ ਖੁੱਲ ਰਹੀਆਂ ਨੇ। ਤਾਂ ਅੱਜ ਆਪਾਂ ਇਹਨਾਂ ਪੰਜ ਵੱਡੀਆਂ ਖਬਰਾਂ ਦੀ ਤਹਿ ਤੱਕ ਜਾਣਾ ਹੈ ਤੇ ਸਮਝਣਾ ਕਿ ਇਹਨਾਂ ਖਿੜਕੀਆਂ ਪਿੱਛੇ ਅਸਲ 'ਚ ਹੈ ਕੀ ਤੇ ਇਹਨਾਂ ਦੀਆਂ ਚਾਬੀਆਂ ਮਿਲਣਗੀਆਂ ਕਿਸ ਨੂੰ।
ਬਿਲਕੁਲ, ਤੇ ਇਹ ਸਮਝਣਾ ਬਹੁਤ ਜ਼ਰੂਰੀ ਆ ਕਿ ਇਹ ਜਿਹੜੇ ਬਦਲਾਵ ਨੇ, ਇਹ ਐਵੇਂ ਨਹੀਂ ਹੋ ਰਹੇ। ਇਹ ਕੈਨੇਡਾ ਦੀ ਆਰਥਿਕਤਾ ਤੇ, ਕੀ ਕਹਿੰਦੇ ਨੇ, ਉਹਨਾਂ ਦੇ ਸਮਾਜ ਤੇ ਜਿਹੜਾ ਦਬਾਅ ਪੈ ਰਿਹਾ ਸੀ, ਉਸ ਦਾ ਸਿੱਧਾ ਨਤੀਜਾ ਹੈ। ਪਹਿਲਾਂ ਬਹੁਤ ਸਾਰੇ ਲੋਕਾਂ ਨੂੰ ਆਉਣ ਦਿੱਤਾ ਗਿਆ ਤੇ ਉਸ ਨਾਲ ਹਾਊਸਿੰਗ, ਹੈਲਥ ਕੇਅਰ ਸਭ ਤੇ ਬੋਝ ਪਿਆ। ਹੁਣ ਲੱਗਦਾ ਸਰਕਾਰ ਦੀ ਪਹੁੰਚ ਬਦਲ ਰਹੀ ਆ। ਉਹ ਗਿਣਤੀ ਦੀ ਬਜਾਏ ਹੁਣ ਗੁਣਵੱਤਾ ਤੇ ਧਿਆਨ ਦੇ ਰਹੇ ਨੇ। ਤਾਂ ਅੱਜ ਆਪਾਂ ਇਹੀ ਦੇਖਣਾ ਕਿ ਇਹਨਾਂ ਪੰਜ ਐਲਾਨਾਂ ਪਿੱਛੇ ਅਸਲ ਰਣਨੀਤੀ ਕੀ ਹੈ ਤੇ ਇਹਦਾ ਮਤਲਬ ਕੀ ਹੈ ਉਹਨਾਂ ਲਈ ਜੋ ਕੈਨੇਡਾ ਜਾਣਾ ਚਾਹੁੰਦੇ ਨੇ।
ਚਲੋ ਫਿਰ ਸ਼ੁਰੂ ਕਰਦੇ ਹਾਂ ਪਹਿਲੇ ਐਲਾਨ ਤੋਂ। ਇਹ ਉਹਨਾਂ ਲੋਕਾਂ ਲਈ ਇੱਕ ਵੱਡੀ ਰਾਹਤ ਆ ਜਿਹੜੇ ਪਹਿਲਾਂ ਹੀ ਕੈਨੇਡਾ ਵਿੱਚ ਸੰਘਰਸ਼ ਕਰ ਰਹੇ ਸੀ। ਸਰੋਤ ਕਹਿੰਦਾ ਹੈ ਕਿ ਜਿਨ੍ਹਾਂ ਵਿਦਿਆਰਥੀਆਂ ਦੇ ਵਰਕ ਪਰਮਿਟ ਖਤਮ ਹੋ ਰਹੇ ਸੀ, ਉਹਨਾਂ ਨੂੰ ਹੁਣ 31 ਦਸੰਬਰ 2006 ਤੱਕ ਵਧਾ ਦਿੱਤਾ ਗਿਆ ਹੈ। ਇਹ ਤਾਂ ਹਜ਼ਾਰਾਂ ਲੋਕਾਂ ਲਈ ਬਹੁਤ ਬਹੁਤ ਵੱਡੀ ਗੱਲ ਹੋ ਗਈ ਜਿਨ੍ਹਾਂ ਦੇ ਸਿਰ ਤੇ ਮਤਲਬ ਵਾਪਸ ਆਉਣ ਦੀ ਤਲਵਾਰ ਲਟਕ ਰਹੀ ਸੀ।
ਹਾਂਜੀ, ਖਬਰ ਸੁਣਨ ਨੂੰ ਬਹੁਤ ਚੰਗੀ ਲੱਗਦੀ ਹੈ, ਪਰ ਇਸ ਵਿੱਚ ਇੱਕ ਬਹੁਤ ਵੱਡੀ ਸ਼ਰਤ ਆ, ਉਹ ਸਮਝਣੀ ਬਹੁਤ ਜ਼ਰੂਰੀ ਹੈ। ਸਰੋਤ ਸਾਫ਼-ਸਾਫ਼ ਕਹਿੰਦਾ ਕਿ ਇਹ ਸਹੂਲਤ ਸਿਰਫ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ ਆਪਣੀ PR ਦੀ ਫਾਈਲ ਪਹਿਲਾਂ ਹੀ ਲਗਾਈ ਹੋਈ ਹੈ ਤੇ ਉਹ ਪ੍ਰੋਸੈਸਿੰਗ ਵਿੱਚ ਹੈ। ਸਿੱਧੀ ਜੀ ਗੱਲ ਇਹ ਹੈ ਕਿ ਇਹ ਕੋਈ ਖੁੱਲਾ ਸੱਦਾ ਨਹੀਂ ਹੈਗਾ। ਇਹ ਕਦਮ ਦਰਅਸਲ ਕੈਨੇਡਾ ਦੇ ਆਪਣੇ ਫਾਇਦੇ 'ਚ ਹੈ। ਉਹ ਉਹਨਾਂ ਲੋਕਾਂ ਨੂੰ ਗੁਆਉਣਾ ਨਹੀਂ ਚਾਹੁੰਦੇ ਜਿਨ੍ਹਾਂ ਤੇ ਉਹ ਪਹਿਲਾਂ ਹੀ
ਨਿਵੇਸ਼ ਕਰ ਚੁੱਕੇ ਨੇ।
ਬਿਲਕੁਲ, ਜਿਨ੍ਹਾਂ ਨੇ ਉੱਥੇ ਪੜ੍ਹਾਈ ਕੀਤੀ, ਕੰਮ ਕੀਤਾ, ਟੈਕਸ ਦਿੱਤੇ ਤੇ ਸਿਸਟਮ ਦਾ ਹਿੱਸਾ ਬਣ ਗਏ। ਤੁਸੀਂ ਇਸ ਨੂੰ ਬ੍ਰੇਨ ਡਰੇਨ ਰੋਕਣ ਦੀ ਇੱਕ ਕੋਸ਼ਿਸ਼ ਕਹਿ ਸਕਦੇ ਹੋ।
ਅੱਛਾ, ਮਤਲਬ ਇਹ ਇੱਕ ਤਰ੍ਹਾਂ ਦਾ ਪੈਚ ਲਾਉਣ ਵਾਲੀ ਗੱਲ ਹੋ ਗਈ, ਇੱਕ ਮੋਰੀ ਭਰਨ ਦੀ ਕੋਸ਼ਿਸ਼ ਜਿਹੜੀ ਸਿਸਟਮ ਦੇ ਹੌਲੀ ਹੋਣ ਕਰਕੇ ਬਣੀ ਸੀ। ਇਹ ਕੋਈ ਨਵੀਂ ਨੀਤੀ ਨਹੀਂ, ਸਗੋਂ ਪੁਰਾਣੀ ਸਮੱਸਿਆ ਦਾ ਹੱਲ ਕੱਢਿਆ।
ਬਿਲਕੁਲ, ਤੁਸੀਂ ਇਸ ਨੂੰ ਇਸੇ ਤਰ੍ਹਾਂ ਸਮਝ ਸਕਦੇ ਹੋ। ਇਹ ਇੱਕ ਰਿਟੈਂਸ਼ਨ ਰਣਨੀਤੀ ਹੈ, ਰਿਕਰੂਟਮੈਂਟ ਨਹੀਂ। ਸਰਕਾਰ ਇੱਕ ਤਰ੍ਹਾਂ ਨਾਲ ਕਹਿ ਰਹੀ ਹੈ, ਤੁਸੀਂ ਸਾਡੇ ਲਈ ਕੀਮਤੀ ਹੋ, ਤੁਸੀਂ PR ਦੀ ਲਾਈਨ 'ਚ ਹੋ, ਇਸ ਲਈ ਜਦੋਂ ਤੱਕ ਤੁਹਾਡਾ ਫੈਸਲਾ ਨਹੀਂ ਹੁੰਦਾ, ਅਸੀਂ ਤੁਹਾਨੂੰ ਇੱਥੇ ਕਾਨੂੰਨੀ ਤੌਰ ਤੇ ਰੱਖਾਂਗੇ। ਇਸ ਨਾਲ ਸਿਰਫ ਵਿਦਿਆਰਥੀਆਂ ਨੂੰ ਹੀ ਨਹੀਂ, ਸਗੋਂ ਉਹਨਾਂ ਦੇ, ਕੀ ਕਹਿੰਦੇ ਨੇ, EMPLOYERS ਨੂੰ ਵੀ ਸਥਿਰਤਾ ਮਿਲਦੀ ਹੈ। ਉਹਨਾਂ ਨੂੰ ਵੀ ਡਰ ਸੀ ਕਿ ਉਹ ਆਪਣੇ ਸਿਖਲਾਈ ਵਾਲੇ ਕਰਮਚਾਰੀ ਗਵਾ ਦੇਣਗੇ।
ਠੀਕ,
ਇਹ ਤਾਂ ਗੱਲ ਹੋਈ ਉਹਨਾਂ ਦੀ ਜੋ ਪਹਿਲਾਂ ਹੀ ਉੱਥੇ ਨੇ, ਪਰ ਹੁਣ ਜਿਹੜੇ ਨਵੇਂ ਆਉਣ ਦੀ ਸੋਚ ਰਹੇ ਨੇ, ਉਹਨਾਂ ਦਾ ਕੀ? ਦੂਜਾ ਐਲਾਨ ਉਹਨਾਂ ਬਾਰੇ ਆ ਤੇ ਇਹ ਥੋੜਾ ਹੈਰਾਨ ਕਰਨ ਵਾਲਾ। ਜਿੱਥੇ ਹੁਣੇ ਜਿਹੇ ਸਪਾਊਸ ਵੀਜ਼ਾ ਤੇ ਸਖਤੀ ਹੋਈ ਸੀ, ਉੱਥੇ ਹੁਣ ਕਹਿ ਰਹੇ ਨੇ ਕਿ 2026 ਵਿੱਚ ਹੈਲਥ ਕੇਅਰ 'ਚ PhD ਜਾਂ ਮਾਸਟਰ ਡਿਗਰੀ ਕਰਨ ਆਉਣ ਵਾਲੇ ਉਹ ਆਪਣੇ ਜੀਵਨ ਸਾਥੀ ਨੂੰ ਓਪਨ ਵਰਕ ਪਰਮਿਟ ਤੇ ਲਿਆ ਸਕਣਗੇ। ਨਾਲੇ ਉਹਨਾਂ ਨੂੰ ਅਟੈਸਟੇਸ਼ਨ ਲੈਟਰ ਦੀ ਵੀ ਲੋੜ ਨਹੀਂ ਪੈਣੀ। ਪਹਿਲਾਂ ਤਾਂ ਇਹ ਦੱਸੋ ਕਿ ਇਹ ਅਟੈਸਟੇਸ਼ਨ ਲੈਟਰ ਦਾ ਚੱਕਰ ਹੈ ਕੀ ਸੀ?
ਇਹ ਬਹੁਤ ਵਧੀਆ ਸਵਾਲ ਆ। ਐਟੈਸਟੇਸ਼ਨ ਲੈਟਰ ਅਸਲ ਵਿੱਚ ਸੂਬਿਆਂ ਨੂੰ ਇਹ ਕੇਂਦਰ ਸਰਕਾਰ ਵੱਲੋਂ ਦਿੱਤਾ ਇੱਕ ਹਥਿਆਰ ਸੀ, ਤਾਂ ਕਿ ਉਹ ਆਪਣੇ ਸੂਬੇ 'ਚ ਆਉਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਕੰਟਰੋਲ ਕਰ ਸਕਣ। ਜਦੋਂ ਵਿਦਿਆਰਥੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ ਸੀ, ਉਦੋਂ ਇਹ ਨਿਯਮ ਲਿਆਂਦਾ ਗਿਆ ਸੀ। ਹੁਣ PhD ਤੇ ਮਾਸਟਰਜ਼ ਦੇ ਵਿਦਿਆਰਥੀਆਂ ਲਈ, ਉਹ ਵੀ ਸਿਰਫ ਹੈਲਥ ਕੇਅਰ ਦੇ, ਇਸ ਸ਼ਰਤ ਨੂੰ ਹਟਾਉਣ ਦਾ ਮਤਲਬ ਇਹ ਆ ਕਿ ਸਰਕਾਰ ਬਹੁਤ ਸਾਫ਼ ਸੰਦੇਸ਼ ਦੇ ਰਹੀ ਆ। ਉਹ ਕਹਿ ਰਹੇ ਨੇ, ਸਾਨੂੰ ਉੱਚ ਪੱਧਰ ਦੇ ਉੱਚ ਹੁਨਰ ਵਾਲੇ ਲੋਕ ਚਾਹੀਦੇ ਨੇ, ਖਾਸ ਕਰਕੇ ਸਾਡੇ ਹੈਲਥ ਕੇਅਰ ਸਿਸਟਮ ਲਈ, ਤੇ ਅਸੀਂ ਉਹਨਾਂ ਦੇ ਰਾਹ 'ਚ ਕੋਈ ਰੁਕਾਵਟ ਨਹੀਂ ਪਾਵਾਂਗੇ। ਹਾਂਜੀ, ਇਹ ਇੱਕ ਸਰਜੀਕਲ ਸਟ੍ਰਾਈਕ ਵਾਂਗ ਆ। ਸਾਰਿਆਂ ਲਈ ਦਰਵਾਜ਼ੇ ਖੋਲ੍ਹਣ ਦੀ ਬਜਾਏ ਉਹ ਸਿਰਫ ਉਹਨਾਂ ਨੂੰ ਸੱਦਾ ਦੇ ਰਹੇ ਨੇ ਜਿਨ੍ਹਾਂ ਦੀ ਉਹਨਾਂ ਨੂੰ ਸਭ ਤੋਂ ਵੱਧ ਲੋੜ ਹੈ।
ਤਾਂ ਫਿਰ ਇਹ ਇੱਕ ਤਰ੍ਹਾਂ ਦੀ VIP lane ਬਣਾਈ ਜਾ ਰਹੀ ਹੈ। ਜੇ ਤੁਸੀਂ ਬਹੁਤ ਪੜ੍ਹੇ ਲਿਖੇ ਹੋ ਤੇ ਉਸ ਖੇਤਰ 'ਚ ਆ ਰਹੇ ਹੋ ਜਿੱਥੇ ਕਾਮਿਆਂ ਦੀ ਘਾਟ ਹੈ, ਤਾਂ ਤੁਹਾਡੇ ਲਈ ਲਾਲ ਕਾਰਪੇਟ ਵਿਛਾਇਆ ਜਾਏਗਾ, ਪਰ ਬਾਕੀਆਂ ਲਈ ਉਹੀ ਪੁਰਾਣੇ ਸਖਤ ਨਿਯਮ ਰਹਿਣਗੇ।
ਤੁਸੀਂ ਬਿਲਕੁਲ ਬਿਲਕੁਲ ਸਹੀ ਸਮਝਿਆ। ਇਹ ਇਮੀਗ੍ਰੇਸ਼ਨ ਨੀਤੀ ਦੇ ਇੱਕ ਨਵੇਂ ਦੌਰ ਦਾ ਸੰਕੇਤ ਆ। ਇਹ ਹੁਣ ਆਓ ਤੇ ਪੜ੍ਹੋ ਵਾਲੀ ਨੀਤੀ ਨਹੀਂ ਰਹੀ, ਇਹ ਹੁਣ ਬਣ ਗਈ ਆ ਆਓ ਤੇ ਸਾਡੀਆਂ ਖਾਸ ਲੋੜਾਂ ਪੂਰੀਆਂ ਕਰੋ। ਇਸ ਲਈ ਭਵਿੱਖ ਦੇ ਵਿਦਿਆਰਥੀਆਂ ਨੂੰ ਸਿਰਫ ਕੋਰਸ ਹੀ ਨਹੀਂ, ਸਗੋਂ ਕੈਨੇਡਾ ਦੇ ਲੇਬਰ ਮਾਰਕੀਟ ਤੇ ਵੀ ਨਜ਼ਰ ਰੱਖਣੀ ਪੈਣੀ ਹੈ।
ਇਹ ਬਹੁਤ ਦਿਲਚਸਪ ਹੈ ਤੇ ਇਹ ਗੱਲ ਤੀਜੇ ਐਲਾਨ ਨਾਲ ਵੀ ਜੁੜਦੀ ਹੈ। ਇੱਕ ਬਿਲਕੁਲ ਨਵਾਂ TR2 PR pathway programme. 31 ਦਸੰਬਰ ਤੋਂ ਬਾਅਦ ਸ਼ੁਰੂ ਹੋਣ ਵਾਲੇ ਇਸ ਪ੍ਰੋਗਰਾਮ 'ਚ 33,000 ਤੋਂ ਵੱਧ ਲੋਕਾਂ ਨੂੰ ਸਿੱਧੀ PR ਮਿਲਣੀ ਹੈ, ਜਿਹੜੇ ਪਹਿਲਾਂ ਹੀ ਕੈਨੇਡਾ 'ਚ ਨੇ। ਤੇ ਇਸ ਵਿੱਚ ਭਾਰਤ ਤੋਂ ਜਿਨ੍ਹਾਂ ਨੇ ਡਾਕਟਰੀ ਪੜ੍ਹੀ ਹੈ ਤੇ 3 ਸਾਲ ਦਾ ਤਜਰਬਾ ਹੈ, ਉਹਨਾਂ ਡਾਕਟਰਾਂ ਲਈ ਵੀ ਇੱਕ ਖਾਸ ਰਾਹ ਹੈ। ਪਰ ਕੀ ਇਸ ਨਾਲ ਇਹ ਸੁਨੇਹਾ ਨਹੀਂ ਜਾਂਦਾ ਕਿ ਹੁਣ PR ਲੈਣ ਦਾ ਇੱਕੋ ਇੱਕ ਰਾਹ ਪਹਿਲਾਂ ਕੈਨੇਡਾ ਆ ਕੇ ਕੰਮ ਕਰਨਾ ਹੀ ਬਣ ਰਿਹਾ? ਉਹਨਾਂ ਦਾ ਕੀ ਜੋ ਸਿੱਧੇ ਬਾਹਰੋਂ ਅਪਲਾਈ ਕਰਨਾ ਚਾਹੁੰਦੇ ਨੇ?
ਇਹ ਬਹੁਤ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ। ਹਾਂ, ਰੁਝਾਨ ਤਾਂ ਇਸੇ ਪਾਸੇ ਵੱਲ ਇਸ਼ਾਰਾ ਕਰ ਰਿਹਾ ਹੈ। ਕੈਨੇਡਾ ਹੁਣ ਪਹਿਲਾਂ ਪਰਖੋ ਫਿਰ ਖਰੀਦੋ ਵਾਲੇ ਮਾਡਲ ਤੇ ਜ਼ਿਆਦਾ ਭਰੋਸਾ ਕਰ ਰਿਹਾ ਹੈ। ਉਹ ਉਹਨਾਂ ਉਮੀਦਵਾਰਾਂ ਨੂੰ ਤਰਜੀਹ ਦੇ ਰਹੇ ਨੇ ਜਿਨ੍ਹਾਂ ਕੋਲ ਪਹਿਲਾਂ ਹੀ ਕੈਨੇਡੀਅਨ ਕੰਮ ਦਾ ਤਜਰਬਾ ਹੈ, ਭਾਸ਼ਾ ਤੇ ਪਕੜ ਹੈ।
ਤੇ ਜਿਹੜੇ ਉੱਥੇ ਘੁਲ ਮਿਲ ਗਏ ਨੇ?
ਬਿਲਕੁਲ, ਜਿਹੜੇ ਸਮਾਜ 'ਚ ਘੁਲ ਮਿਲ ਗਏ ਨੇ। ਇਸ ਨਾਲ ਅਨਿਸ਼ਚਿਤਤਾ ਘਟ ਜਾਂਦੀ ਹੈ।
ਇਹ ਪ੍ਰੋਗਰਾਮ ਜਿਹੜਾ ਐਕਸਪ੍ਰੈਸ ਐਂਟਰੀ ਦਾ ਉਤਰਾਅ ਚੜ੍ਹਾਅ ਵਾਲਾ ਸਿਸਟਮ ਹੈ, ਉਸ ਦੇ ਮੁਕਾਬਲੇ ਵਧੇਰੇ ਸਪਸ਼ਟਤਾ ਦਿੰਦਾ ਹੈ। ਪਰ ਸਾਨੂੰ ਇਹ ਦੇਖਣਾ ਪੈਣਾ ਹੈ ਕਿ ਇਸ ਪ੍ਰੋਗਰਾਮ ਦੀਆਂ ਸ਼ਰਤਾਂ ਕੀ ਹੋਣਗੀਆਂ। ਇਹ ਸਿਰਫ ਕੈਨੇਡਾ 'ਚ ਹੋਣ ਬਾਰੇ ਨਹੀਂ ਹੋਵੇਗਾ, ਇਹ ਸੰਭਾਵਿਤ ਤੌਰ ਤੇ ਖਾਸ ਕਿੱਤਿਆਂ ਤੇ ਤਜਰਬੇ ਨਾਲ ਜੁੜਿਆ ਹੋਵੇਗਾ।
ਮਤਲਬ ਗੱਲ ਸਿਰਫ ਇਹ ਨਹੀਂ ਹੈ ਕਿ ਤੁਸੀਂ ਕੈਨੇਡਾ ਵਿੱਚ ਹੋ, ਸਗੋਂ ਇਹ ਹੈ ਕਿ ਤੁਸੀਂ ਕੈਨੇਡਾ ਵਿੱਚ ਕਰ ਕੀ ਰਹੇ ਹੋ।
ਠੀਕ। ਚੌਥੇ ਐਲਾਨ ਵੱਲ ਵਧਦੇ ਹਾਂ ਤੇ ਇੱਥੋਂ ਦੇ ਅੰਕੜੇ ਤਾਂ ਸੱਚੀ ਹੈਰਾਨ ਕਰਨ ਵਾਲੇ ਨੇ। ਪ੍ਰੋਵਿੰਸ਼ੀਅਲ ਨੋਮੀਨੇਟ ਪ੍ਰੋਗਰਾਮ ਯਾਨੀ PNP ਦਾ ਕੋਟਾ 2025 'ਚ 55,000 ਤੋਂ ਵਧਾ ਕੇ 2026 'ਚ 91,000 ਕੀਤਾ ਜਾ ਰਿਹਾ ਹੈ। ਇਹ ਤਾਂ ਲਗਭਗ ਦੁੱਗਣਾ ਹੋ ਗਿਆ। ਇਸ ਦਾ ਇੱਕ ਆਮ ਬਿਨੈਕਾਰ ਲਈ ਅਸਲ 'ਚ ਕੀ ਮਤਲਬ ਹੈ? ਇਸ ਦਾ ਮਤਲਬ ਇਹ ਹੈ ਕਿ ਇਮੀਗ੍ਰੇਸ਼ਨ ਦੇ ਫੈਸਲੇ ਹੁਣ ਓਟਾਵਾ ਤੋਂ ਬਾਹਰ ਨਿਕਲ ਕੇ ਇਸ ਸੂਬਿਆਂ ਦੇ ਹੱਥਾਂ 'ਚ ਜਾ ਰਹੇ ਨੇ। ਇਹ ਇੱਕ ਬਹੁਤ ਵੱਡਾ ਬਦਲਾਵ ਹੈ। ਹੁਣ ਇੱਕ ਬਿਨੈਕਾਰ ਦੀ ਕਿਸਮਤ ਇਸ ਗੱਲ ਤੇ ਜ਼ਿਆਦਾ ਨਿਰਭਰ ਕਰੇਗੀ ਕਿ ਸਸਕੈਚੁਅਨ ਨੂੰ ਖੇਤੀਬਾੜੀ ਮਾਹਿਰ ਚਾਹੀਦੇ ਨੇ ਜਾਂ ਬ੍ਰਿਟਿਸ਼ ਕੋਲੰਬੀਆ ਨੂੰ ਟੈਕਨੋਲੋਜੀ ਵਰਕਰ।
ਤੇ ਇੱਕ ਹੋਰ ਅਸਰ ਇਹ ਵੀ ਹੈ ਕਿ ਹੁਣ ਬਿਨੈਕਾਰਾਂ ਨੂੰ ਸਿਰਫ ਕੈਨੇਡਾ ਦੀਆਂ ਨੀਤੀਆਂ ਤੇ ਨਹੀਂ, ਸਗੋਂ ਹਰ ਇੱਕ ਸੂਬੇ ਦੇ ਲੇਬਰ ਮਾਰਕੀਟ ਤੇ ਵੀ ਡੂੰਘੀ ਨਜ਼ਰ ਰੱਖਣੀ ਪੈਣੀ ਹੈ।
ਇਮੀਗ੍ਰੇਸ਼ਨ ਹੁਣ, ਕੀ ਕਹਿੰਦੇ ਨੇ, ਇੱਕ ਸਾਈਜ਼ ਫਿਟਸ ਆਲ ਵਾਲੀ ਖੇਡ ਨਹੀਂ ਰਹੀ।
ਬਹੁਤ ਜ਼ਿਆਦਾ ਸਥਾਨਿਕ ਹੋ ਗਈ।
ਹਾਂਜੀ, ਬਹੁਤ ਜ਼ਿਆਦਾ ਖੇਤਰੀ ਹੋ ਗਈ ਆ।
ਪਰ 91,000 ਦਾ ਅੰਕੜਾ ਬਹੁਤ ਵੱਡਾ ਹੈ। ਕੀ ਸੂਬਿਆਂ ਕੋਲ ਇੰਨੀਆਂ ਅਰਜ਼ੀਆਂ ਨੂੰ ਟਾਈਮ ਤੇ ਪ੍ਰੋਸੈਸ ਕਰਨ ਦੀ ਸਮਰੱਥਾ ਹੈ? ਕਿਤੇ ਇਸ ਨਾਲ ਪ੍ਰੋਸੈਸਿੰਗ ਦਾ ਟਾਈਮ ਹੋਰ ਲੰਬਾ ਤਾਂ ਨਹੀਂ ਹੋ ਜਾਵੇਗਾ ਤੇ ਲੋਕ ਸਾਲਾਂ ਬੱਧੀ ਉਡੀਕ ਕਰਦੇ ਰਹਿਣਗੇ?
ਇਹ ਇਸ ਨੀਤੀ ਦਾ ਸਭ ਤੋਂ ਵੱਡਾ ਖਤਰਾ ਤੇ ਚੁਣੌਤੀ ਹੈ। ਸਮਰੱਥਾ ਇੱਕ ਅਸਲੀ ਮੁੱਦਾ ਹੈ। ਇਸ ਦਾ ਨਤੀਜਾ ਇਹ ਹੋ ਸਕਦਾ ਹੈ ਕਿ ਸੂਬੇ ਇਸ ਵੱਡੇ ਕੋਟੇ ਨੂੰ ਸੰਭਾਲਣ ਲਈ ਆਪਣੇ ਪ੍ਰੋਗਰਾਮਾਂ ਨੂੰ ਹੋਰ ਵੀ ਜ਼ਿਆਦਾ ਖਾਸ ਤੇ ਸਖਤ ਬਣਾ ਦੇਣ। ਮਤਲਬ ਹੋ ਸਕਦਾ ਹੈ ਮੈਨੀਟੋਬਾ ਕਹੇ, ਸਾਨੂੰ ਸਿਰਫ ਉਹ ਟਰੱਕ ਡਰਾਈਵਰ ਚਾਹੀਦੇ ਨੇ ਜਿਨ੍ਹਾਂ ਕੋਲ ਪਹਾੜਾਂ 'ਚ ਗੱਡੀ ਚਲਾਉਣ ਦਾ 2 ਸਾਲ ਦਾ ਤਜਰਬਾ ਹੈ। ਇਸ ਲਈ ਭਾਵੇਂ ਕੋਟਾ ਵੱਡਾ ਹੈ, ਪਰ ਮੁਕਾਬਲਾ ਵੀ ਹੋਰ ਨਿਸ਼ਾਨਾ ਆਧਾਰਿਤ ਹੋ ਜਾਵੇਗਾ। ਇਹ ਕੰਮ ਨੂੰ ਹੋਰ ਵੀ ਗੁੰਝਲਦਾਰ ਬਣਾ ਦੇਵੇਗਾ।
ਸਮਝ ਗਿਆ। ਇਹ ਇੱਕ ਦੋ ਧਾਰੀ ਤਲਵਾਰ ਵਾਂਗ ਹੈ। ਮੌਕੇ ਵਧ ਰਹੇ ਨੇ, ਪਰ ਉਹਨਾਂ ਤੱਕ ਪਹੁੰਚਣ ਲਈ ਹੋਰ ਖਾਸ ਯੋਗਤਾ ਦੀ ਲੋੜ ਪਵੇਗੀ। ਚਲੋ, ਆਖਰੀ ਤੇ ਪੰਜਵੇਂ ਐਲਾਨ ਤੇ ਚੱਲਦੇ ਹਾਂ। ਇਹ ਬਹੁਤ ਸਾਰੇ ਪਰਿਵਾਰਾਂ ਲਈ ਇਹ ਭਾਵਨਾਤਮਕ ਤੌਰ ਤੇ ਬਹੁਤ ਮਹੱਤਵਪੂਰਨ ਹੈ। 2026 ਵਿੱਚ ਮਾਪਿਆਂ ਨੂੰ ਪੱਕੇ ਤੌਰ ਤੇ ਬੁਲਾਉਣ ਲਈ ਨਵੀਆਂ ਅਰਜ਼ੀਆਂ ਦੁਬਾਰਾ ਖੁੱਲ੍ਹ ਰਹੀਆਂ ਨੇ। 2025 ਵਿੱਚ ਇਹ ਬੰਦ ਸੀ, ਜਿਸ ਨਾਲ ਬਹੁਤ ਲੋਕ ਨਿਰਾਸ਼ ਸੀ।
ਹਾਂ, ਇਹ ਪਰਿਵਾਰਾਂ ਨੂੰ ਦੁਬਾਰਾ ਮਿਲਾਉਣ ਲਈ ਇੱਕ ਬਹੁਤ ਵੱਡਾ ਕਦਮ ਹੈ ਤੇ ਇਹ ਸਮਝਣਾ ਜ਼ਰੂਰੀ ਆ ਕਿ ਇਹ ਸੁਪਰ ਵੀਜ਼ਾ ਤੋਂ ਕਿਵੇਂ ਵੱਖਰਾ ਹੈ। ਸੁਪਰ ਵੀਜ਼ਾ ਤਾਂ ਸਿਰਫ ਇੱਕ ਲੰਮਾ ਟੂਰਿਸਟ ਵੀਜ਼ਾ ਹੁੰਦਾ, ਪਰ ਜਦੋਂ ਮਾਪੇ PR ਤੇ ਆਉਂਦੇ ਨੇ ਤਾਂ ਉਹਨਾਂ ਨੂੰ ਕੈਨੇਡਾ ਦੀਆਂ ਸਿਹਤ ਸਹੂਲਤਾਂ ਮਿਲਦੀਆਂ ਨੇ, ਉਹ ਕੰਮ ਕਰ ਸਕਦੇ ਨੇ ਤੇ ਭਵਿੱਖ ਵਿੱਚ ਪੈਨਸ਼ਨ ਦੇ ਹੱਕਦਾਰ ਵੀ ਹੋ ਸਕਦੇ ਨੇ। ਇਹ ਉਹਨਾਂ ਨੂੰ ਆਪਣੇ ਬੱਚਿਆਂ ਤੇ ਨਿਰਭਰ ਹੋਣ ਦੀ ਬਜਾਏ, ਕੀ ਕਹਿੰਦੇ ਨੇ, ਆਤਮ ਨਿਰਭਰ ਬਣਾਉਂਦਾ। ਪਰ ਇੱਥੇ ਵੀ ਇੱਕ ਸੱਚਾਈ ਹੈ ਜਿਸ ਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਤੇ ਉਹ ਕੀ ਹੈ?
ਉਹ ਹੈ ਸਮਾਂ।
ਸਰੋਤ ਖੁਦ ਮੰਨਦਾ ਕਿ ਇਸ ਪ੍ਰਕਿਰਿਆ 'ਚ ਇਸ ਵੇਲੇ 3 ਤੋਂ 4 ਸਾਲ ਲੱਗ ਰਹੇ ਨੇ। ਇਸ ਲਈ ਜੇ ਕੋਈ 2026 ਦੇ ਸ਼ੁਰੂ 'ਚ ਅਰਜ਼ੀ ਦਿੰਦਾ ਹੈ, ਤਾਂ ਇਹ ਬਹੁਤ ਸੰਭਵ ਹੈ ਕਿ ਉਹਨਾਂ ਦੇ ਮਾਪੇ 2029 ਜਾਂ 2030 ਤੱਕ ਕੈਨੇਡਾ ਪਹੁੰਚਣ। ਤਾਂ ਖੁਸ਼ਖਬਰੀ ਤਾਂ ਹੈ, ਪਰ ਨਾਲ ਇੱਕ ਵੱਡਾ ਪਰ ਜੁੜਿਆ ਹੋਇਆ ਹੈ, ਸਬਰ ਰੱਖਣਾ ਪਵੇਗਾ। ਇਹ ਇੱਕ ਮੈਰਾਥਨ ਆ, 100 ਮੀਟਰ ਦੀ ਦੌੜ ਨਹੀਂ।
ਤਾਂ ਫਿਰ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਤਸਵੀਰ ਇਹ ਬਣਦੀ ਹੈ। ਪਹਿਲਾ, ਜਿਹੜੇ ਲੋਕ ਪਹਿਲਾਂ ਹੀ ਸਿਸਟਮ 'ਚ ਨੇ, ਉਹਨਾਂ ਨੂੰ ਸੁਰੱਖਿਅਤ ਕੀਤਾ ਜਾ ਰਿਹਾ। ਦੂਜਾ, ਨਵੇਂ ਆਉਣ ਵਾਲਿਆਂ ਲਈ ਖਾਸ ਕਰਕੇ ਹੈਲਥ ਕੇਅਰ ਵਰਗੇ ਖੇਤਰਾਂ 'ਚ ਰਾਹ ਸੌਖੇ ਕੀਤੇ ਜਾ ਰਹੇ ਨੇ। ਤੀਜਾ, ਅਸਥਾਈ ਤੋਂ ਪੱਕੇ ਹੋਣ ਲਈ ਨਵੇਂ ਰਾਹ ਬਣ ਰਹੇ ਨੇ। ਚੌਥਾ, ਸੂਬਿਆਂ ਨੂੰ ਵੱਧ ਤਾਕਤ ਮਿਲ ਰਹੀ ਹੈ। ਤੇ ਪੰਜਵਾਂ, ਪਰਿਵਾਰਾਂ ਨੂੰ ਜੋੜਨ ਦੀ ਕੋਸ਼ਿਸ਼ ਹੋ ਰਹੀ ਹੈ, ਭਾਵੇਂ ਟਾਈਮ ਲੱਗੇ। ਕੁੱਲ ਮਿਲਾ ਕੇ ਲੱਗਦਾ ਹੈ ਕਿ ਕੈਨੇਡਾ ਹੁਣ ਇੱਕ ਬਹੁਤ ਹੀ ਸੋਚੀ ਸਮਝੀ ਤੇ ਨਿਸ਼ਾਨਾ ਆਧਾਰਿਤ ਰਣਨੀਤੀ ਅਪਣਾ ਰਿਹਾ ਹੈ।
ਤੁਸੀਂ ਬਿਲਕੁਲ ਸਹੀ ਸਿੱਟਾ ਕੱਢਿਆ। ਇਹ ਹੁਣ ਭੀੜ ਇਕੱਠੀ ਕਰਨ ਬਾਰੇ ਨਹੀਂ, ਇਹ ਇੱਕ ਟੀਮ ਬਣਾਉਣ ਬਾਰੇ ਹੈ ਜਿਸ ਵਿੱਚ ਹਰ ਖਿਡਾਰੀ ਦੀ ਇੱਕ ਖਾਸ ਭੂਮਿਕਾ ਹੋਵੇ। ਤੇ ਇੱਥੇ ਹੀ ਮੈਂ ਸੁਣਨ ਵਾਲਿਆਂ ਲਈ ਇੱਕ ਆਖਰੀ ਵਿਚਾਰ ਛੱਡਣਾ ਚਾਹੁੰਦੀ ਹਾਂ। ਸਾਡਾ ਸਰੋਤ ਇਹਨਾਂ ਸਾਰੀਆਂ ਖਬਰਾਂ ਨੂੰ ਖੁਸ਼ਖਬਰੀ ਕਹਿ ਰਿਹਾ, ਤੇ ਬਿਨਾਂ ਸ਼ੱਕ ਬਹੁਤ ਸਾਰੇ ਲੋਕਾਂ ਲਈ ਇਹ ਹੈ ਵੀ, ਪਰ ਇਹ ਨਿਸ਼ਾਨਾ ਆਧਾਰਿਤ ਨੀਤੀਆਂ ਇੱਕ ਚੋਣ ਪ੍ਰਕਿਰਿਆ ਵੱਲ ਵੀ ਇਸ਼ਾਰਾ ਕਰਦੀਆਂ ਨੇ। ਕੈਨੇਡਾ ਬਹੁਤ ਜ਼ਿਆਦਾ ਚੋਣਮੁਖੀ ਹੋ ਰਿਹਾ। ਪੁਰਾਣਾ ਮਾਡਲ ਸੀ, ਜੇ ਤੁਹਾਡੇ ਕੋਲ ਪੁਆਇੰਟ ਪੂਰੇ ਨੇ, ਤੁਹਾਡਾ ਸਵਾਗਤ ਹੈ। ਨਵਾਂ ਮਾਡਲ ਲੱਗਦਾ, ਕੀ ਤੁਹਾਡੇ ਕੋਲ ਉਹ ਖਾਸ ਹੁਨਰ ਹੈ ਜਿਸ ਦੀ ਸਾਨੂੰ ਇਸ ਵੇਲੇ ਉਸ ਖਾਸ ਥਾਂ ਤੇ ਲੋੜ ਹੈ?
ਤਾਂ ਫਿਰ ਅੰਤਿਮ ਸਵਾਲ ਕੀ ਬਣਦਾ ਹੈ?
ਅੰਤਿਮ ਸਵਾਲ ਇਹ ਹੈ ਕਿ ਭਵਿੱਖ ਦੇ ਪ੍ਰਵਾਸੀ ਲਈ ਸਭ ਤੋਂ ਮਹੱਤਵਪੂਰਨ ਕੀ ਹੋਵੇਗਾ? ਕੀ ਇੱਕ ਵਿਆਪਕ ਤਜਰਬਾ ਜਾਂ ਫਿਰ ਇੱਕ ਬਹੁਤ ਹੀ ਖਾਸ ਮਹਾਰਤ? ਤੇ ਇਸ ਤੋਂ ਵੀ ਵੱਡਾ ਸਵਾਲ ਇਹ ਆ ਕਿ ਕੀ ਆਉਣ ਵਾਲੇ ਸਮੇਂ 'ਚ ਕੈਨੇਡਾ ਆਉਣ ਲਈ ਇੱਕ ਵਿਅਕਤੀ ਨੂੰ ਸਿਰਫ ਆਪਣੇ ਖੇਤਰ ਦਾ ਮਾਹਿਰ ਹੀ ਨਹੀਂ, ਸਗੋਂ ਕੈਨੇਡਾ ਦੇ ਖੇਤਰੀ ਲੇਬਰ ਮਾਰਕੀਟ ਦਾ ਇੱਕ ਛੋਟਾ-ਮੋਟਾ ਅਰਥਸ਼ਾਸਤਰੀ ਵੀ ਬਣਨਾ ਪਵੇਗਾ? ਇਸ ਸਵਾਲ ਦਾ ਜਵਾਬ ਹੀ ਆਉਣ ਵਾਲੇ ਸਮੇਂ ਵਿੱਚ ਕੈਨੇਡਾ ਦੇ ਸੁਪਨੇ ਦੀ ਦਿਸ਼ਾ ਤੈਅ ਕਰੇਗਾ।